ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Munish Ahmedgarh ਤੋਂ। ਅਸੀਂ ਇੱਕ ਸਰਦੀ ਦੀ ਵਿੰਟਰ ਦੀ ਸਟਾਕ ਕਲੀਅਰ ਸੇਲ ਲਗਾਉਣ ਜਾ ਰਹੇ ਹਾਂ। ਜਿਹੜੀ ਇਹ ਸੇਲ ਲਗਾਉਣੀ ਆ ਮੈਂ ਛੇ ਫਰਵਰੀ ਤੋਂ ਲੈ ਕੇ ਤੇਰਾਂ ਫਰਵਰੀ ਤੱਕ ਲਗਾਵਾਂਗੇ। ਇਹਦੇ ਵਿੱਚ ਭੈਣਾਂ ਭਰਾਵਾਂ ਦਾ ਬਹੁਤ ਵੱਡਾ ਫਾਇਦਾ ਕਰਨਾ ਵਾ, ਕਿਉਂਕਿ ਸਟਾਕ ਜਿਹੜਾ ਹੈਗਾ ਸਾਡੇ ਕੋਲ ਬਹੁਤ ਹੀ ਲਿਮਟਿਡ ਆ। ਦੇਖੋ, ਜਿੱਦਾਂ ਨਾਈਟ ਸੂਟ ਸੀਗੇ, ਇਹ ਅਸੀਂ ਵੇਚੇ ਨੇ ਛੇ ਛੇ ਸੌ ਰੁਪਏ। ਅੱਜ ਮੈਂ ਇਹ ਵੀ ਦੇਣੇ ਨੇਗੇ ਵਿੰਟਰ ਸਟਾਕ ਕਲੀਅਰ ਦੇ ਵਿੱਚ ਸਾਢੇ ਚਾਰ ਸੌ ਰੁਪਏ ਦਾ ਦਊਂਗਾ। ਜਿਹੜਾ ਕਿ ਸਾਡਾ ਪੰਜ ਐਕਸ ਵਾਲਾ ਨਾਈਟ ਸੂਟ ਆ, ਦੇਖੋ ਬਹੁਤ ਸੋਹਣਾ ਨਾਈਟ ਸੂਟ ਹੈ ਵੀ ਲੌਂਗ ਦੇ ਵਿੱਚ, ਸਾਈਡ ਚਾਕ ਦੇ ਵਿੱਚ। ਇਹ ਵੀ ਦੇਣਾ ਵਾ ਸਿਰਫ ਐਂਡ ਸਿਰਫ ਸਾਢੇ ਚਾਰ ਸੌ ਰੁਪਏ ਦੇ ਵਿੱਚ। ਦੇਖੋ, ਇਸ ਤੋਂ ਬਿਨਾ ਕੋਟ ਸੈੱਟ ਦੇ ਵਿੱਚ ਬਹੁਤ ਆਈਟਮਾਂ ਨੇਗੀਆਂ। ਜਿਹੜਾ ਇਹ ਕੋਟ ਸੈੱਟ ਵੇਚਿਆ ਅਸੀਂ ਅੱਠ ਸੌ ਰੁਪਏ, ਅੱਜ ਇਹ ਵੀ ਦਊਂਗਾ ਸਾਢੇ ਛੇ ਸੌ ਰੁਪਏ ਦੇ ਵਿੱਚ ਦਊਂਗਾ ਸਟਾਕ ਕਲੀਅਰੈਂਸ ਦੇ ਵਿੱਚ। ਇਸ ਤੋਂ ਬਿਨਾ ਸਾਡੇ ਕੋਲ ਵੂਲਨ ਦੇ ਕੋਟ ਸੈੱਟ ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਨੇ। ਜਿਹੜੇ ਕੋਟ ਸੈੱਟ ਨੇਗੇ, ਦੇਖੋ ਆਹ ਸੀਗਾ ਕੋਟ ਸੈੱਟ ਹਜ਼ਾਰ ਰੁਪਏ ਦਾ, ਜਿਹੜਾ ਇਹ ਵੀ ਦਊਂਗਾ ਸਾਢੇ ਛੇ ਸੌ ਰੁਪਏ ਦਾ ਦਊਂਗਾ ਕੋਟ ਸੈੱਟ। ਦੇਖੋ, ਸਾਰੀ ਕਢਾਈ ਹੋਈ ਹੋਈ ਆ। ਜਿਹੜੇ ਕਾ ਪਜਾਮੇ ਨੇਗੇ, ਇਹ ਅਸੀਂ ਵੇਚੇ ਨੇ ਸੱਤ ਸੱਤ ਸੌ ਰੁਪਏ ਦੇ, ਇਹ ਵੀ ਮੈਂ ਦੇਣੇ ਨੇ ਸਟਾਕ ਕਲੀਅਰੈਂਸ ਦੇ ਵਿੱਚ ਸਿਰਫ ਪੰਜ ਸੌ ਰੁਪਏ ਦੇ। ਬਹੁਤ ਹੀ ਹੈਵੀ ਦੇ ਵਿੱਚ ਨੇਗੇ, ਦੇਖੋ ਇਹ ਵੀ ਸਿਰਫ ਦਊਂਗਾ ਪੰਜ ਸੌ ਰੁਪਏ ਦੇ ਵਿੱਚ। ਇੱਕ ਆ ਦੇਖੋ ਬਹੁਤ ਸੋਹਣਾ ਅੱਪਰ ਆ, ਇਹ ਵੀ ਕਿੰਨੇ ਦੇ ਵਿੱਚ ਦੇਣਾ ਵਾ? ਵਿੱਚ ਆ ਪੰਜ ਸੌ ਰੁਪਏ, ਸਿਰਫ ਦਊਂਗਾ ਤਿੰਨ ਸੌ ਰੁਪਏ ਦੇ ਵਿੱਚ ਅੱਪਰ ਦਊਂਗਾ ਇਹ ਮੈਂ। ਇਸ ਤੋਂ ਬਿਨਾਂ ਸਾਡੇ ਕੋਲ ਟੌਪ ਦੀਆਂ ਆਈਟਮਾਂ ਨੇਗੀਆਂ, ਉਹ ਵੀ ਬਹੁਤ ਹੀ ਵੱਡੀ ਲੈਸ ਤੇ ਦਊਂਗਾ। ਜਿਹੜੇ ਟੌਪ ਨੇਗੇ, ਟੌਪ ਦਊਂਗਾ ਸਾਰੇ ਮੈਂ ਕੋਈ ਦੇਖੋ ਸਾਢੇ ਛੇ ਸੌ ਸੱਤ ਸੱਤ ਸੌ ਵਾਲੇ ਪੀਸ ਇਹ ਦੇਣੇ ਨੇ ਪੰਜ ਸੌ ਰੁਪਏ ਦੇ ਵਿੱਚ। ਜਿਹੜੀ ਸੇਲ ਆ ਦੁਬਾਰਾ ਫੇਰ ਦੱਸ ਰਿਹਾ ਵਾਂ, ਛੇ ਫਰਵਰੀ ਤੋਂ ਲੈ ਕੇ ਤੇਰਾਂ ਫਰਵਰੀ ਤੱਕ ਸਟਾਕ ਕਲੀਅਰ ਸੇਲ ਲਗਾ ਰਹੇ ਹਾਂ। ਸਟਾਕ ਸਾਡੇ ਕੋਲ ਬਹੁਤ ਹੀ ਲਿਮਟਿਡ ਆ। ਜੈਕਟਾਂ ਵੀ ਹੈਗੀਆਂ ਨੇ, ਇਸ ਤੋਂ ਬਿਨਾਂ ਹੋਰ ਵੀ ਸਾਡੇ ਕੋਲ ਬਹੁਤ ਆਈਟਮਾਂ ਰਹਿ ਗਈਆਂ। ਤਾਂ ਆਫਰ ਦੇ ਵਿੱਚ ਸਾਈਜ਼ ਵੀ ਵੱਡੇ ਦਊਂਗਾ ਪੂਰੇ ਟਰੈਕ ਸੂਟ ਦੇ ਵਿੱਚ, ਤਿੰਨ ਤੋਂ ਲੈ ਕੇ ਐਕਸਐਲ ਤੱਕ ਸਾਈਜ਼ ਦਊਂਗਾ। ਜਿਹੜਾ ਟਰੈਕ ਸੂਟ ਆ ਅਸੀਂ ਵੇਚਿਆ ਹਜ਼ਾਰ ਰੁਪਏ ਦਾ, ਅੱਜ ਇਹ ਵੀ ਸਟਾਕ ਕਲੀਅਰੈਂਸ ਦੇ ਵਿੱਚ ਦਊਂਗਾ ਅੱਠ ਸੌ ਰੁਪਏ। ਦੇਖੋ ਬਹੁਤ ਵੱਡਾ ਸਾਈਜ਼ ਆ ਵੈਲਵਟ ਦਾ। ਜਿੰਨੀਆਂ ਵੀ ਤੁਸੀਂ ਆਈਟਮਾਂ ਦੇਖ ਰਹੇ ਹੋ, ਸਾਰੀਆਂ ਦੇ ਵਿੱਚ ਤੁਹਾਡਾ ਬਹੁਤ ਵੱਡਾ ਫਾਇਦਾ ਕਰਨਾ। ਤੁਸੀਂ ਜਲਦੀ ਤੋਂ ਜਲਦੀ ਸ਼ਾਪ ਤੇ ਵਿਜ਼ਿਟ ਕਰੋ। ਡੇਟ ਯਾਦ ਰੱਖਿਓ, ਛੇ ਫਰਵਰੀ ਤੋਂ ਲੈ ਕੇ ਤੇਰਾਂ ਫਰਵਰੀ ਤੱਕ। ਜਿੰਨੀਆਂ ਤੁਸੀਂ ਕੋਈ ਟੌਪ ਲੈ ਲਓ, ਕੋਈ ਵੀ ਆਈਟਮ ਲੈ ਲਓ ਵਿੰਟਰ ਦੀ। ਦੇਖੋ ਮੇਰੇ ਕੋਲ ਸੂਟ ਵੀ ਨੇਗੇ, ਬਹੁਤ ਸੋਹਣੇ ਸੂਟ ਨੇਗੇ ਵੈਲਵਟ ਦੇ। ਦੇਖੋ ਸਟਾਲ ਦੇ ਨਾਲ, ਦੇਖੋ ਤੁਹਾਨੂੰ ਦਿਖਾਨਾ, ਵੈਲਵਟ ਦਾ ਸੂਟ ਆ, ਦੇਖੋ ਸਾਰੀ ਕਢਾਈ ਹੋਈ ਹੋਈ ਆ। ਨਾਲ ਨੂੰ ਇਹਦਾ ਦੇਖੋ ਪਲਾਜ਼ੋ ਵਿਦ ਦੁਪੱਟਾ। ਜਿਹੜਾ ਇਹ ਸੂਟ ਆ ਮੈਂ ਵੇਚਿਆ ਅੱਠ ਸੌ ਰੁਪਏ, ਅੱਜ ਇਹ ਵੀ ਤੁਹਾਨੂੰ ਮੈਂ ਕਿੰਨੇ ਦੇ ਵਿੱਚ ਦੇਣਾ ਵਾ? ਸਿਰਫ ਦਊਂਗਾ ਸਾਢੇ ਪੰਜ ਸੌ ਰੁਪਏ ਦੇ ਵਿੱਚ, ਵਿਦ ਸਟਾਲ ਦੇ ਨਾਲ ਸੂਟ ਸਾਢੇ ਪੰਜ ਸੌ ਰੁਪਏ ਦੇ ਵਿੱਚ ਦੇਣਾ ਵਾ। ਤੁਸੀਂ ਜਲਦੀ ਤੋਂ ਜਲਦੀ ਇਸ ਜਿਹੜੀਆਂ ਤੁਹਾਨੂੰ ਆਫਰਾਂ ਦੇ ਰਿਹਾ ਦਾ ਲਾਭ ਉਠਾਓ। ਦੇਖੋ ਜਿੱਦਾਂ ਲੇਡੀਜ਼ ਕੋਟੀ ਆ ਗਈ, ਇਹ ਵੀ ਮੈਂ ਦੇਣੀ ਆ ਆਫਰ ਦੇ ਵਿੱਚ ਹੀ ਦੇਣੀ ਆ, ਕੋਈ ਪੰਜ ਸੌ, ਕੋਈ ਛੇ ਸੌ। ਜਿੱਦਾਂ ਇੱਕ ਜੈਂਟਸ ਸਵੈਟ ਸ਼ਰਟ ਆ, ਇਹ ਵੀ ਮੈਂ ਵੇਚੀ ਆ ਸੱਤ ਸੱਤ ਸੌ ਰੁਪਏ, ਇਹ ਵੀ ਦਊਂਗਾ ਸਿਰਫ ਮੈਂ ਪੰਜ ਸੌ ਰੁਪਏ ਦੇ ਵਿੱਚ ਦੇਣੀ ਆ। ਪਰ ਡੇਟ ਦੁਬਾਰਾ ਫੇਰ ਦੱਸਦਾ, ਛੇ ਫਰਵਰੀ ਤੋਂ ਲੈ ਕੇ ਤੇਰਾਂ ਫਰਵਰੀ ਤੱਕ। ਔਰ ਜਿੱਦਾਂ ਮੇਰੀ ਇੱਕ ਆਫਰ ਵੀ ਚੱਲ ਰਹੀ ਆ, ਅਸੀਂ ਚੌਦਾਂ ਫਰਵਰੀ ਨੂੰ ਆਪਣੇ ਵਿਨਰ ਅਨਾਉਂਸ ਕਰਨੇ ਨੇ। ਪੱਚੀ ਸੌ ਰੁਪਏ ਦੀ ਸ਼ਾਪਿੰਗ ਦੇ ਉੱਤੇ ਅਸੀਂ ਇੱਕ ਲੱਕੀ ਕੂਪਨ ਦਿੰਨੇ ਆ। ਉਹ ਜਿਹੜੀ ਇਹ ਅਸੀਂ ਸਟਾਕ ਕਲੀਅਰੈਂਸ ਸੇਲ ਲਗਾਈ ਆ, ਅਸੀਂ ਇਹਦੇ ਵਿੱਚ ਵੀ ਦਵਾਂਗੇ ਭੈਣਾਂ ਭਰਾਵਾਂ ਨੂੰ ਪੱਚੀ ਸੌ ਰੁਪਏ ਦੀ ਸ਼ਾਪਿੰਗ ਦੇ ਉੱਤੇ ਅਸੀਂ ਕੂਪਨ ਦਵਾਂਗੇ। ਜਿਹੜੇ ਉਹਦੇ ਅਸੀਂ ਇਨਾਮ ਨੇ ਚੌਦਾਂ ਫਰਵਰੀ ਨੂੰ ਅਸੀਂ ਲਾਈਵ ਆ ਕੇ ਕੱਢਣੇ, ਉਹ 'ਚ ਪਹਿਲਾ ਇਨਾਮ ਹੈਗਾ ਬੱਤੀ ਇੰਚੀ ਐਲ ਸੀ ਡੀ। ਔਰ ਸਾਡੇ ਪੇਜ ਨੂੰ ਤੁਸੀਂ ਵੱਧ ਤੋਂ ਫੋਲੋ ਵੀ ਕਰੋ, ਕਿਉਂਕਿ ਰੋਜ਼ ਤੁਹਾਡੇ ਲਈ ਅਸੀਂ ਫਾਇਦੇ ਵਾਲੀਆਂ ਵੀਡੀਓ ਲੈ ਕੇ ਆਉਂਦੇ। ਇੱਕ ਗੱਲ ਹੋਰ, ਜਿਹੜੇ ਰੇਟ ਨੇ ਸਾਡੇ ਫਿਕਸ ਪ੍ਰਾਈਸ, ਸਾਡੇ ਬਿਲਕੁਲ ਫਿਕਸ ਨੇ ਕਿ ਸਾਡੇ ਰੇਟ। ਸਾਨੂੰ ਸ਼ਾਪ ਤੇ ਆ ਕੇ ਕੋਈ ਭੈਣ ਭਰਾ ਇਹ ਨਾ ਕਿਹਾ ਕਰੋ ਵੀ ਬਾਰਗਿਨ ਕਰਨ ਵਾਸਤੇ ਨਾ ਕਿਹਾ ਕਰੋ ਵੀਰੇ ਰੇਟ ਘਟਾ ਲਓ, ਵਧਾ ਲਓ। ਸਾਡੇ ਰੇਟ ਬਿਲਕੁਲ ਫਿਕਸ ਨੇ, ਕਿਉਂਕਿ ਅਸੀਂ ਬਹੁਤ ਹੀ ਘੱਟ ਮਾਰਜਨ ਤੇ ਕੰਮ ਕਰਦੇ ਹਾਂ। ਔਰ ਜਿਹੜੀ ਮੈਂ ਇੱਕ ਆਫਰ ਸਟਾਕ ਕਲੀਅਰੈਂਸ ਲਗਾ ਰਿਹਾ ਵਾ, ਇਹਦੇ ਵਿੱਚ ਮੈਂ ਇਹਦੇ ਵਿੱਚ ਕੋਈ ਵੀ ਭੈਣ ਭਰਾ ਜਿਹੜਾ ਮੇਰਾ ਪੀਸ ਲੈ ਕੇ ਜਾਊਗਾ, ਟਰਾਈ ਕਰਕੇ ਲੈ ਕੇ ਜਾਵੇ। ਅਸੀਂ ਐਕਸਚੇਂਜ ਦੀ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੋਣੀ, ਅਸੀਂ ਐਕਸਚੇਂਜ ਨਹੀਂ ਕਰਨਾ ਹੈਗਾ। ਫਿਰ ਦੱਸਦਾ, ਕਈ ਵਾਰੀ ਭੈਣ ਭਰਾ ਕਹਿ ਦਿੰਦਾ ਵੀਰੇ ਤੁਸੀਂ ਐਕਸਚੇਂਜ ਨਹੀਂ ਕਰਦੇ। ਹਰ ਦਾ ਆਪਦਾ ਆਪਦਾ ਸਿਸਟਮ ਹੁੰਦਾ। ਅਸੀਂ ਐਕਸਚੇਂਜ ਨਹੀਂ ਕਰਦੇ ਕਿਉਂਕਿ ਅਸੀਂ ਬਹੁਤ ਹੀ ਘੱਟ ਮਾਰਜਨ ਤੇ ਕੰਮ ਕਰਦੇ ਹਾਂ। ਚੀਜ਼ ਪਸੰਦ ਆ ਤਾਂ ਜ਼ਰੂਰ ਲੈ ਕੇ ਜਾਓ, ਨਹੀਂ ਪਸੰਦ ਤਾਂ ਕੋਈ ਚੱਕਰ ਨਹੀਂ। ਪਰ ਐਕਸਚੇਂਜ ਦੇ ਵਿੱਚ ਫਿਰ ਕਸਟਮਰ ਦੀਆਂ ਬਹੁਤ ਕੰਪਲੇਂਟਸ ਹੁੰਦੀਆਂ ਨੇ। ਉਹਦੇ ਨਾਲ ਪਹਿਲਾਂ ਹੀ ਮੈਂ ਕਲੀਅਰ ਕਰ ਰਿਹਾ ਵਾਂ ਵੀ ਅਸੀਂ ਐਕਸਚੇਂਜ ਦੀ ਅਸੀਂ ਕੋਈ ਆਪਸ਼ਨ ਵੀ ਨਹੀਂ ਦੇਣੀ ਹੈਗੀ। ਡੇਟ ਫਿਰ ਦੁਬਾਰਾ ਛੇ ਫਰਵਰੀ ਤੋਂ ਲੈ ਕੇ ਤੇਰਾਂ ਫਰਵਰੀ ਤੱਕ, ਲੁੱਟ ਲਓ ਮੇਲਾ ਫਟਾਫਟ। ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।